ਇਸ ਵਿੱਚ ਕੀ ਹੈ, NABHA ਵਾਸੀਆਂ ਦਾ ਬਹੁਤ ਪੂਰਾ ਸਾਨੂੰ ਸਹਿਯੋਗ ਮਿਲ ਰਿਹਾ ਹੈ। ਸਪੈਸ਼ਲੀ ਸਾਨੂੰ ਵੀਰ ਰਵਿੰਦਰ ਸਿੰਘ ਜੀ, ਉਹਨਾਂ ਦਾ ਪੂਰਾ ਸਹਿਯੋਗ ਹੈ, ਜਿਹੜੇ ਸਾਨੂੰ ਪੂਰਾ ਸਪੋਂਸਰ ਕਰ ਰਹੇ ਨੇ, ਠੀਕ ਹੈ। ਅਸੀਂ ਇਹਨਾਂ ਨੂੰ ਜੀ ਆਇਆਂ ਆਖਦੇ ਹਾਂ। ਬਾਕੀ ਇਸ ਤੋਂ ਇਲਾਵਾ ਸਾਡੇ ਕੋਲ ਕੁਝ ਸੰਸਥਾਵਾਂ ਲੋਕਲ ਹੈਗੀਆਂ ਨੇ, ਜਿਵੇਂ ਕਿੰਗਰ ਇਲੈਕਟ੍ਰੋਨਿਕਸ ਤੋਂ ਹੋ ਗਿਆ ਆਪਣੇ, ਠੀਕ ਹੈ, ਨਰਵਿੰਦਰ ਸਿੰਘ LIC ਵਾਲੇ, ਅਤੇ ਉਸ ਤੋਂ ਇਲਾਵਾ ਕੁਛ ਹੋਰ ਦਾਨੀ ਸੱਜਣ ਨੇ ਜਿਹੜੇ ਸਾਨੂੰ ਪੂਰਾ ਸਹਿਯੋਗ ਕਰ ਰਹੇ ਹਨ।
ਜਿਹੜਾ ਅਸੀਂ ਇਹ ਪ੍ਰੋਗਰਾਮ ਰੱਖਿਆ ਹੈ ਜੈ ਸ਼੍ਰੀ ਰਾਮ ਸੇਵਾ ਸਮਿਤੀ ਕੰਨੀਓ, blood camp plus medical checkup camp। ਪਹਿਲਾਂ ਬਲੱਡ ਕੈਂਪ ਅਸੀਂ ਥੈਲਸੀਮੀਆ ਬੱਚਿਆਂ ਦੇ ਲਈ ਲਗਾਇਆ ਸੀ ਸਭ ਤੋਂ ਪਹਿਲਾ ਕੈਂਪ। ਹੁਣ ਅਸੀਂ ਨਾਲ ਇਸ ਵਾਰੀ ਮੈਡੀਕਲ ਚੈੱਕਅਪ ਕੈਂਪ ਨਾਲ ਅਸੀਂ ਐਡੀਸ਼ਨ ਕੀਤਾ ਹੈ। ਅਗਲੀ ਵਾਰੀ ਇਸ ਤੋਂ ਹੋਰ ਵੀ ਵੱਡਾ ਅਸੀਂ ਕੈਂਪ ਲਗਾਵਾਂਗੇ।
ਇਹੋ ਜਿਹੇ ਜਿਹੜੇ ਓਕੇਜ਼ਨ ਹੁੰਦੇ ਨੇ, ਉੱਥੇ ਰੀਬਨ ਕੱਟਣਾ, ਪਹਿਲੀ ਗੱਲ ਤਾਂ ਇਹ ਕਿ ਰੀਬਨ ਜੈ ਸ਼੍ਰੀ ਸੇਵਾ ਸਮਿਤੀ ਦੀ ਬਹੁਤ ਅੱਛੀ ਸੋਚ ਹੈ ਕਿ ਉਹਨਾਂ ਨੇ ਰੀਬਨ ਵੀ ਇੱਕ ਮਰਿਆਦਾ ਦੇ ਨਾਲ ਹੀ ਸ਼ੁਰੂ ਕੀਤਾ ਹੈ, ਇੱਕ ਕੰਜਕ ਰੂਪੀ, ਜਿਵੇਂ ਅੱਜ ਗੁਪਤ ਨਰਾਤੇ ਸ਼ੁਰੂ ਹੋ ਗਏ ਨੇ।
आज यहाँ हम लायंस क्लब NABHA में एक स्किन का मेडिकल कैंप कर रहे हैं और हमने अभी तक काफ़ी पेशेंट्स देख लिए हैं। हम वेदर भी चेंज हुआ है तो हम काफ़ी अलग अलग कंडीशंस एंड इन्फेक्शंस ये टाइम देख रहे हैं ये कैंप में, तो उसके बारे में भी हम पेशेंट्स को बता रहे हैं और अवेयरनेस क्रिएट कर रहे हैं।
ਜੀ, ਜੋ ਅੱਜ ਜੈ ਸ਼੍ਰੀ ਰਾਮ ਸੇਵਾ ਸਮਿਤੀ ਵੱਲੋਂ ਬਲੱਡ ਕੈਂਪ ਲਗਾਇਆ ਗਿਆ, ਕਿੰਨਵਾਂ ਕੈਂਪ?
ਜੈ ਸ਼੍ਰੀ ਰਾਮ ਸੇਵਾ ਸਮਿਤੀ ਕੰਨਿਓ ਅੱਜ ਪਹਿਲਾ ਫ੍ਰੀ ਮੈਡੀਕਲ ਚੈੱਕਅਪ ਕੈਂਪ ਤੇ ਖੂਨਦਾਨ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਕੀ ਹੈ, NABHA ਵਾਸੀਆਂ ਦਾ ਬਹੁਤ ਪੂਰਾ ਸਾਨੂੰ ਸਹਿਯੋਗ ਮਿਲ ਰਿਹਾ ਹੈ। ਸਪੈਸ਼ਲੀ ਸਾਨੂੰ ਵੀਰ ਰਵਿੰਦਰ ਸਿੰਘ ਜੀ, ਉਹਨਾਂ ਦਾ ਪੂਰਾ ਸਹਿਯੋਗ ਹੈ, ਜਿਹੜੇ ਸਾਨੂੰ ਪੂਰਾ ਸਪੋਂਸਰ ਕਰ ਰਹੇ ਨੇ, ਠੀਕ ਹੈ। ਅਸੀਂ ਇਹਨਾਂ ਨੂੰ ਜੀ ਆਇਆਂ ਆਖਦੇ ਹਾਂ। ਬਾਕੀ ਇਸ ਤੋਂ ਇਲਾਵਾ ਸਾਡੇ ਕੋਲ ਕੁਝ ਸੰਸਥਾਵਾਂ ਲੋਕਲ ਹੈਗੀਆਂ ਨੇ, ਜਿਵੇਂ ਕਿੰਗਰ ਇਲੈਕਟ੍ਰੋਨਿਕਸ ਤੋਂ ਹੋ ਗਿਆ ਆਪਣੇ, ਠੀਕ ਹੈ, ਨਰਵਿੰਦਰ ਸਿੰਘ LIC ਵਾਲੇ, ਅਤੇ ਉਸ ਤੋਂ ਇਲਾਵਾ ਕੁਛ ਹੋਰ ਦਾਨੀ ਸੱਜਣ ਨੇ ਜਿਹੜੇ ਸਾਨੂੰ ਪੂਰਾ ਸਹਿਯੋਗ ਕਰ ਰਹੇ ਹਨ।
ਕਿਸ ਕਿਸ ਚੀਜ਼ ਦਾ ਕੈਂਪ ਲੱਗਿਆ ਹੋਇਆ ਸਰ?
ਇੱਥੇ ਆਪਣੇ ਕੋਲ 6 ਤਰ੍ਹਾਂ ਦੇ ਡਾਕਟਰਸ ਆਏ ਨੇ, ਸਪੈਸ਼ਲੀ ਡਾਕਟਰ ਇੱਕ ਮੈਡੀਸਨ ਵਾਲੇ, ਇੱਕ ਔਰਥੋ ਵਾਲੇ, ਇੱਕ ਸਕਿਨ ਵਾਲੇ, ਆਈਜ਼ ਵਾਲੇ ਅਤੇ ਇੱਕ ਫਿਜ਼ੀਓਥੈਰੇਪੀ ਦੇ ਦੋ ਡਾਕਟਰ ਸਾਡੇ ਕੋਲ ਪਹੁੰਚੇ ਨੇ ਸਾਡੇ ਕੋਲ, ਜਿਹੜੇ ਕਿ ਸਾਰੇ ਮਰੀਜ਼ਾਂ ਦਾ ਇਲਾਜ ਫ੍ਰੀ ਕਰਨਗੇ। ਸਭ ਨੂੰ ਦਵਾਈਆਂ ਫ੍ਰੀ ਦਿੱਤੀਆਂ ਜਾਣਗੀਆਂ, ਸ਼ੂਗਰ, BP, ECG ਸਾਰਾ ਕੁਝ ਫ੍ਰੀ ਚੈੱਕ ਕੀਤਾ ਜਾਏਗਾ। ਨਾਲ ਹੀ ਅਸੀਂ ਇੱਥੇ ਇੱਕ ਹੋਰ ਉਪਰਾਲਾ ਕੀਤਾ ਅਸੀਂ ਧਾਰਮਿਕ ਕਿਤਾਬਾਂ ਦਾ, ਜੋ ਅਸੀਂ ਲੋਕਾਂ ਨੂੰ ਫ੍ਰੀ ਦੇ ਰਹੇ ਹਾਂ ਅਸੀਂ, ਵੀ ਲੋਕ ਆਪਣੇ ਜਾ ਕੇ ਘਰਾਂ 'ਚ ਜਾ ਕੇ ਸਾਰੇ ਇਸ ਧਾਰਮਿਕ ਕਿਤਾਬਾਂ ਨੂੰ ਪੜ੍ਹਨ ਅਤੇ ਆਪਣੇ ਜੀਵਨ 'ਤੇ ਅਮਲ ਕਰਨ।
ਪ੍ਰੋਗਰਾਮ ਦੀ ਤਿਆਰੀ ਚੱਲ ਰਿਹਾ।
ਤੁਹਾਡਾ ਆਉਣ 'ਤੇ ਇੱਥੇ ਸਭ ਤੋਂ ਪਹਿਲਾਂ ਪ੍ਰੈਸ ਰਿਪੋਰਟਰ ਸਾਰੇ ਜਿੰਨੇ ਮੇਰੇ ਭਰਾ ਆਏ ਨੇ, ਸਾਰਿਆਂ ਦਾ ਧੰਨਵਾਦ ਜੀ। ਉਸ ਤੋਂ ਬਾਅਦ ਬਾਕੀ ਜਿਹੜਾ ਅਸੀਂ ਇਹ ਪ੍ਰੋਗਰਾਮ ਰੱਖਿਆ ਹੈ ਜੈ ਸ਼੍ਰੀ ਰਾਮ ਸੇਵਾ ਸਮਿਤੀ ਕੰਨੀਓ, blood camp plus medical checkup camp। ਪਹਿਲਾਂ ਬਲੱਡ ਕੈਂਪ ਅਸੀਂ ਥੈਲਸੀਮੀਆ ਬੱਚਿਆਂ ਦੇ ਲਈ ਲਗਾਇਆ ਸੀ ਸਭ ਤੋਂ ਪਹਿਲਾ ਕੈਂਪ। ਹੁਣ ਅਸੀਂ ਨਾਲ ਇਸ ਵਾਰੀ ਮੈਡੀਕਲ ਚੈੱਕਅਪ ਕੈਂਪ ਨਾਲ ਅਸੀਂ ਐਡੀਸ਼ਨ ਕੀਤਾ ਹੈ। ਅਗਲੀ ਵਾਰੀ ਇਸ ਤੋਂ ਹੋਰ ਵੀ ਵੱਡਾ ਅਸੀਂ ਕੈਂਪ ਲਗਾਵਾਂਗੇ, ਜਿਸ ਦੇ ਵਿੱਚ ਅਸੀਂ ਸਾਡੇ ਵੀਰ ਜੀ ਸਾਡੇ ਨਾਲ ਨੇ, Charitable divine angel charitable group ਦੇ ਇਹ ਚੇਅਰਮੈਨ ਨੇ। ਉਸ ਦੇ ਨਾਲ ਨਾਲ ਅਸੀਂ ਇੱਕ ਹੋਰ ਨਵਾਂ ਕੰਮ ਅੱਗੇ ਕਰਨ ਜਾ ਰਹੇ ਹਾਂ। ਜਿਹੜੀਆਂ ਐਕਸੀਡੈਂਟ ਵਗੈਰਾ ਗਊਆਂ ਹੋ ਜਾਂਦੀਆਂ ਨੇ ਰੋਡ ਹੈੱਡ ਦੇ ਉੱਤੇ, ਉਹਨਾਂ ਦੇ ਲਈ ਇੱਕ ਅਸੀਂ ਫਲੈਕਸ ਬਣਾ ਕੇ ਲਗਾਈ ਹੈ। ਉਹਦੇ ਲਈ ਅਸੀਂ ਜਗ੍ਹਾ ਲੈਣ ਦੀ ਇੱਛਾ, ਆਗਾਮੀ ਸਾਡਾ ਅਗਲਾ ਪ੍ਰੋਗਰਾਮ ਹੈ ਜਿਹੜਾ, ਉਹ ਅਸੀਂ ਪੂਰਾ ਕਰਾਂਗੇ ਜੈ ਸ਼੍ਰੀ ਰਾਮ ਸੇਵਾ ਸਮਿਤੀ ਕੰਨੀ।
ਸਰਕਾਰ ਗਊ ਸੈਸ ਲੈ ਰਹੀ ਹੈ, ਇੰਨਾ ਟੈਕਸ ਲੈਂਦੀ ਹੈ, ਫਿਰ ਗਊਸ਼ਾਲਾ ਚੱਕ ਨਹੀਂ ਰਹੀ ਇਹ?
ਦੇਖੋ ਜੀ, ਇਹ ਮੈਟਰ ਦੇ ਵਿੱਚ ਅਸੀਂ ਨਹੀਂ ਪੈਣਾ ਚਾਹੁੰਦੇ। ਜਿਹੜੀ ਸਾਡੀ ਸੋਚ ਹੈ, ਅਸੀਂ ਆਪਣੀ ਸੰਸਥਾ ਕੰਨੀਓ ਸੇਵਾ ਭਾਵਨਾ ਦੇ ਨਾਲ ਜਿਹੜਾ ਵੀ ਰੋਡ ਦੇ ਉੱਤੇ ਕੋਈ ਇੱਦਾਂ ਦਾ ਆਏਗਾ, ਜਦੋਂ ਅਸੀਂ ਜਗ੍ਹਾ ਲੈ ਲਿੱਤੀ ਗਈ ਤਾਂ ਅਸੀਂ ਉਹਦਾ ਉੱਥੇ ਇਲਾਜ ਕਰਾਂਗੇ ਪ੍ਰੋਪਰ। ਅਸੀਂ ਦਿਲੋਂ ਜੋ ਹੈ ਅਸੀਂ ਗਊ ਸੇਵਾ ਦੇ ਲਈ ਹੀ ਕਰਨਾ ਹੈ, ਅਸੀਂ ਆਪਣੀ ਸੰਸਥਾ ਕੰਨੀਓ ਕਰਨਾ ਹੈ।
ਦੇਖੋ, ਇਹੋ ਜਿਹੇ ਜਿਹੜੇ ਓਕੇਜ਼ਨ ਹੁੰਦੇ ਨੇ ਉੱਥੇ ਰੀਬਨ ਕੱਟਣਾ, ਪਹਿਲੀ ਗੱਲ ਤਾਂ ਇਹ ਕਿ ਰੀਬਨ ਜੈ ਸ਼੍ਰੀ ਸੇਵਾ ਸਮਿਤੀ ਦੀ ਬਹੁਤ ਅੱਛੀ ਸੋਚ ਹੈ ਕਿ ਉਹਨਾਂ ਨੇ ਰੀਬਨ ਵੀ ਇੱਕ ਮਰਿਆਦਾ ਦੇ ਨਾਲ ਹੀ ਸ਼ੁਰੂ ਕੀਤਾ ਹੈ। ਇੱਕ ਕੰਜਕ ਰੂਪੀ, ਜਿਵੇਂ ਅੱਜ ਗੁਪਤ ਨਰਾਤੇ ਸ਼ੁਰੂ ਹੋ ਗਏ ਨੇ, ਤਾਂ ਇੱਕ ਕੰਜਕ ਰੂਪੀ ਮਾਤਾ ਦੇ ਸਰੂਪ ਤੋਂ ਹੀ ਰੀਬਨ ਕਟਾਇਆ ਗਿਆ। ਅੱਜ ਤੇ ਸਾਰੇ ਉੱਥੇ ਨਾਲ ਮੌਜੂਦ ਸੀ, ਤਾਂ ਉੱਥੇ ਇਕੱਲਾ ਆਪਾਂ ਨਹੀਂ ਕੱਟਿਆ, ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਇਹ ਕੈਂਪ ਸ਼ੁਰੂ ਹੋਇਆ ਤੇ ਉਹਨਾਂ ਨੇ ਇਹਦਾ ਆਗਾਜ਼ ਕੀਤਾ।
ਜਿਵੇਂ ਅਸੀਂ ਦੇਖਦੇ ਰਹਿੰਦੇ ਹਾਂ, ਤੁਸੀਂ ਨਾਭੇ ਦੀ
ਦੇਖੋ ਜੀ, ਮੈਨੂੰ ਤਾਂ ਇਹ ਲੱਗਦਾ ਕਿ ਅਸੀਂ ਬਹੁਤ ਮਾੜੇ ਕੰਮ ਕਰਦੇ ਹਾਂ। ਕਾਰਨ ਜੇ ਸਾਰੇ ਲੋਕ ਹੀ ਆਪਣੇ ਫਰਜ਼ ਸਮਝ ਕੇ ਕੰਮ ਕਰਨ ਤਾਂ ਸਾਡੀ ਲੋੜ ਹੀ ਨਾ ਪਵੇ। ਤਾਂ ਅਸੀਂ ਤਾਂ ਇਹੀ ਅਪੀਲ ਕਰਾਂਗੇ ਕਿ ਸਾਰੇ ਜਾਣੇ, ਜਿਵੇਂ ਕਿ ਅੱਜ ਨਾਭੇ ਦੇ ਵਿੱਚ ਇੱਕ ਹੋਰ ਬਹੁਤ ਅੱਛਾ ਕੰਮ ਹੋਇਆ ਹੈ, ਨਸ਼ੇ ਨੂੰ ਲੈ ਕੇ ਇੱਕ ਰੈਲੀ ਕੱਢੀ ਗਈ ਹੈ, ਜੋ ਬਹੁਤ ਅੱਛਾ ਉਪਰਾਲਾ ਹੈ ਕਿ ਅਜਿਹੇ ਉਪਰਾਲੇ ਕਰਨ ਦੀ ਲੋੜ ਹੀ ਨਾ ਪਵੇ ਜੇ ਲੋਕ ਆਪ ਅਵੇਅਰ ਹੋ ਜਾਣ। ਹਾਂ, ਜਿਸ ਤਰ੍ਹਾਂ ਨਾਲ ਇਹ ਕੈਂਪ ਲੱਗੇ ਨੇ ਉਹ ਬਹੁਤ ਅੱਛਾ ਉਪਰਾਲਾ ਹੈ, ਇੱਦਾਂ ਦੇ ਲੱਗਦੇ ਜਾਣੇ ਚਾਹੀਦੇ।
ਸਰਕਾਰ ਕਹਿੰਦੀ ਰਹੀ ਵੀ ਨਸ਼ਾ ਖਤਮ ਹੋ ਜੂ 2 ਮਹੀਨਿਆਂ ਤੇ ਪਹਿਲਾਂ ਹੋਰ।
ਦੇਖੋ, ਇਹ ਤਾਂ ਹੁਣ ਤੁਸੀਂ ਆਪਣੀ ਪੱਤਰਕਾਰੀ ਚੱਲਣ।
नमस्ते, मेरा नाम डॉक्टर झरना जटाले है और मैं एक डर्मेटोलॉजिस्ट हूँ। आज यहाँ हम लायंस क्लब NABHA में एक स्किन का मेडिकल कैंप कर रहे हैं और हमने अभी तक काफ़ी पेशेंट्स देख लिए हैं। हम वेदर भी चेंज हुआ है तो हम काफ़ी अलग अलग कंडीशंस एंड इन्फेक्शंस ये टाइम देख रहे हैं ये कैंप में, तो उसके बारे में भी हम पेशेंट्स को बता रहे हैं और अवेयरनेस क्रिएट कर रहे हैं कि कैसे अपना ध्यान रखें।
ਕਿੰਨੇ ਕੁ ਮਰੀਜ਼ ਦੇਖ ਚੁੱਕੇ ਹੋ ਮੈਮ?
अभी तो हमने जो शुरू किया है पर काफ़ी है, मतलब मैं जब से आई हूँ मैं पेशेंट्स देख ही रही हूँ तो हाँ।
ਕੀ ਨਾਮ ਆਪਣਾ ਜੀ?
ਮੇਰਾ ਨਾਮ ਹਰਪ੍ਰੀਤ ਸਿੰਘ ਢੀਂਡਸਾ ਜੀ।
ਜਿਹੜਾ ਅੱਜ ਕੈਂਪ ਲਾਇਆ ਗਿਆ, ਇਹਦੇ ਬਾਰੇ ਦੱਸੋਗੇ?
ਅੱਜ ਜਿਹੜਾ ਇਹ ਕੈਂਪ ਲਾਇਆ ਗਿਆ ਲਾਇਨ ਕਲੱਬ 'ਚ, ਇਹ ਆਪਣੇ ਰਾਮ ਸੇਵਾ ਸਮਿਤੀ ਵੱਲੋਂ ਲਗਾਇਆ ਗਿਆ ਹੈ ਅਤੇ ਅੱਜ ਬਹੁਤ ਵਧੀਆ ਸ਼ਲਾਘਾਯੋਗ ਇਹ ਕਦਮ ਆ ਜਿਹੜਾ ਇਹਨਾਂ ਨੇ ਚੱਕਿਆ ਅਤੇ ਇੱਦਾਂ ਦੇ ਕੈਂਪ ਲੱਗਦੇ ਰਹਿਣ ਤਾਂ ਸੁਸਾਇਟੀ ਵਾਸਤੇ ਬਹੁਤ ਵਧੀਆ ਹੈ। ਅੱਜ ਇੱਥੇ ਬਲੱਡ ਡੋਨੇਸ਼ਨ ਦਾ ਕੈਂਪ ਆ ਅਤੇ ਨਾਲ ਨਾਲ ਮੈਡੀਕਲ ਕੈਂਪ ਆ ਅਤੇ ਨਾਲ ਹੀ ਜਿਹੜੇ ਮਰੀਜ਼ਾਂ ਨੂੰ ਦਵਾਈਆਂ ਫਰੀ ਦਿੱਤੀਆਂ ਜਾ ਰਹੀਆਂ।
ਕਿਸ ਕਿਸ ਚੀਜ਼ ਦਾ ਕੈਂਪ ਹੁਣ ਤੱਕ ਦੇ ਕਿੰਨੇ ਕੁ ਮਰੀਜ਼ ਆ ਚੁੱਕੇ?
ਹੁਣ ਤੱਕ 200 ਦੇ ਕਰੀਬ ਪੇਸ਼ੈਂਟ ਜਿਹੜੇ ਹੈਗੇ ਡਾਕਟਰਾਂ ਨੇ ਦੇਖ ਲਏ ਨੇ ਤੇ ਅੱਗੇ ਵੀ ਚੱਲ ਰਿਹਾ।
NABHA ਵਿਖੇ ਜੈ ਸ਼੍ਰੀ ਰਾਮ ਸੇਵਾ ਸਮਿਤੀ ਵੱਲੋਂ ਫ੍ਰੀ ਮੈਡੀਕਲ ਕੈਂਪ ਅਤੇ ਬਲੱਡ ਕੈਂਪ ਹੈ ਜਿਹੜਾ ਉਹ ਲਗਾਇਆ ਗਿਆ ਅਤੇ ਮੈਂ ਵਧਾਈ ਦਿੰਦਾ ਸਾਰੀ ਟੀਮ ਨੂੰ। ਬਹੁਤ ਹੀ ਵਧੀਆ ਇਹਨਾਂ ਨੇ ਪੁਖਤਾ ਪ੍ਰਬੰਧ ਕੀਤਾ ਹੋਇਆ ਅਤੇ ਕਾਫੀ ਲੋਕ ਨੇ ਜਿਹੜੇ ਬਲੱਡ ਡੋਨੇਟ ਵੀ ਕਰ ਰਹੇ ਨੇ ਅਤੇ ਇੱਥੇ ਸਾਡੇ ਫ੍ਰੀ ਮੈਡੀਕਲ ਕੈਂਪ ਦੇ ਵਿੱਚ ਵੀ ਕਾਫੀ ਜਿਹੜੇ ਪੇਸ਼ੈਂਟ ਨੇ ਉਹ ਆਏ ਹੋਏ ਨੇ, ਚੈੱਕਅਪ ਕਰਵਾ ਰਹੇ ਨੇ। ਸੋ ਇਹਨਾਂ ਨੇ ਖਾਣ ਪੀਣ ਦਾ ਵੀ ਉਹਨਾਂ ਸਾਰੇ ਮਰੀਜ਼ਾਂ ਦੇ ਲਈ ਇਹਨਾਂ ਨੇ ਪ੍ਰਬੰਧ ਕੀਤਾ ਹੋਇਆ। ਸੋ ਬਹੁਤ ਹੀ ਵਧੀਆ ਜਿਹੜਾ ਉਪਰਾਲਾ, ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਸਮਾਜ ਦੇ ਵਿੱਚ ਉਹ ਹੁੰਦੇ ਰਹਿਣੇ ਚਾਹੀਦੇ।